ਇੰਨਾ ਨੀ। ਬਸ ਆਪਾਂ ਇੱਕ ਅੱਜ ਅੱਜ ਜਾਣਾ, ਕੱਲ ਤੋਂ ਵਿਆਹ ਚ ਆ, ਵਿਆਹ ਚ ਕੱਲ ਤੋਂ ਕੱਲ ਤੋਂ ਵਿਆਹ ਚ ਛੁੱਟੀਆਂ ਇੰਨੀਆਂ ਹੋ ਗਈਆਂ।
ਐਡੇ ਐਡੇ ਲੱਡੂ ਖਾਏਗਾ? ਐਡੇ ਐਡੇ ਲੱਡੂ,
ਬਾਲੀ ਸ਼ਾਨੀ ਗੰਡ, ਚੁੱਪ ਕਰ, ਜ਼ੋਰ ਲਾ ਲਾ ਅੱਖਾਂ ਚੋਂ ਇੰਝਾ ਕੱਢਦਾ
ਐਡੇ ਐਡੇ ਲੱਡੂ। ਅੱਜ ਕੀ ਹੋ ਗਿਆ?
ਹੈ। ਵਿਆਹ ਉੱਤੇ ਕੱਲ ਨੂੰ ਜਾਵਾਂਗੇ, ਜੇ ਸ਼ੁਰੂ ਆ ਗਏ ਉਹਦੀ ਵਗ ਜਾਂਗੇ। ਛੇਤੀ ਆਵਾਂਗੇ, ਛੇਤੀ ਲੈ ਕੇ ਆਊਗਾ।
ਇੰਨੀਆਂ ਛੁੱਟੀਆਂ ਫਿਰ ਦੇਖੀ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਇੰਨੀਆਂ ਛੁੱਟੀਆਂ ਹੋ ਜਾਣੀਆਂ ਇੰਨੀਆਂ।
ਮੈਂ ਮੈਂ ਛੇਤੀ ਲਿਆਉਂਗਾ, ਚੰਗਾ। ਮੈਂ school ਆਉਂਗੀ, ਮੰਮਾ ਆਊਗੀ school ਲੈ ਕੇ ਆਊਗੀ।
ਆਇਆ ਮੰਤੀ ਚੜਾ ਕੇ ਆਊਗਾ, ਉਹ ਜਾਂਦੀ ਹੈ ਸਹਿਜ।
ਬਾਲੀ ਸ਼ਾਨੀ
आप इसके बारे में क्या कहना चाहेगी? ये लड़का नौटंकी करता है, हैं? ਸਹਿਜ ਨਹੀਂ ਕਰਦੀ ਹੈ?
ਲਿਆਉਣੀ ਆ।
ਕੀ ਲਾਉਣਾ ਪੁੱਤਰ? I card. ਆ ਜਾ ਚੱਲੀਏ। ਆਇਆ ਆਇਆ, ਉਹ ਤੁਰਿਆ, ਉਹ ਮੰਤੀ ਚੜਾ ਕੇ ਆਊਗਾ ਚਾਚਾ। ਉਹ ਇਹਨੂੰ ਚੜਾਇਆ ਓਏ। ਸਹਿਜ ਸਤਿ ਸ੍ਰੀ ਅਕਾਲ ਰਹੇਗੀ ਪੁੱਤਰ ਆਪਣੀ। ਹੱਸ ਹੱਸੀ ਜਾਂਦੀ। ਇਹਦਾ ਭਾਈ ਇੰਟੈਲੀਜੈਂਟ ਕੁੜੀ ਸਾਡੀ, ਅੱਛੀ ਭਤੀਜੀ, ਵੱਧ ਪੜ੍ਹਦੀ ਆ, ਰੋਜ਼ ਆ ਕੇ ਉਹ ਖੇਡਣ ਤੇ ਧਿਆਨ ਦਿੰਦਾ। ਹਜੇ ਨਿਆਣਾ ਥੋੜਾ ਜਿਹਾ ਉਹ, ਤਾਂ ਕਰਕੇ ਥੋੜਾ ਜਿਹਾ ਜਵਾਕ ਚੱਲ ਕਰਦੇ ਹੀ ਹੁੰਦੇ ਹੈਗੇ, ਹੈਨਾ? ਤੂੰ ਤੂੰ ਤਾਂ ਕਦੇ ਕਰਿਆ ਨਹੀਂ ਆਏ, ਹੈਨਾ? ਕਿ ਪਹਿਲਾਂ ਤੂੰ ਵੱਧ ਪੜ੍ਹਦੀ ਆ? ਆਇਆ ਸਹੀ, ਖੇਤ ਚੱਲਦੇ ਆ। ਤੇ ਤਾਜ ਦੀ ਗੱਲ ਦੱਸਦੇ ਆ ਵੀ ਪਹਿਲਾਂ ਕਹਿੰਦਾ ਮੈਂ ਖੇਤ ਜਾਊਂਗਾ, ਕਹਿੰਦਾ ਕੀ ਕਰਾਂਗੇ? ਮੈਂ ਕਿਹਾ ਸਪਰੇਅ। ਕਹਿੰਦਾ ਮੈਂ ਵੀ ਕਰ ਲੂੰਗਾ ਸਪਰੇਅ, ਪਰ ਢੋਲੀ ਨਹੀਂ ਚੱਕਦਾ, ਥੱਲੇ ਰੱਖ ਕੇ ਕਰੂੰ, ਕਹਿੰਦਾ ਮੈਂ ਛੋਟਾਂਗਾ। ਤਾਜ ਫਿਰ ਕਹਿੰਦਾ ਸਾਰੇ ਹੀ ਵੱਡੇ ਵੱਡੇ ਆ, ਕਹਿੰਦਾ ਮੈਂ ਇਕੱਲਾ ਛੋਟਾਂਗਾ, ਕਹਿੰਦਾ ਪਤਾ ਨਹੀਂ ਕਦੋਂ ਵੱਡਾ ਹੋਊਂਗਾ। ਟਾਟਾ ਸੱਜੇ ਸੱਜੇ ਸੱਜੇ। ਹਾਂ ਹੈਂ,
ਹੋਰ ਹੋਏ ਤਾਂ ਫੇਰ ਲਾਉਣਾ ਸੀ ਇਹ। ਹਜੇ ਕੀ ਸੀ?
ਨਜ਼ਾਰੇ ਲੈਂਦਾ
ਹੋਰ ਹੁਣ ਸ਼ੁਭਮ ਕੋ ਨੇਰ ਲੈਣ ਦੇ ਕਰਿਆ ਨੂੰ ਸਾਲ ਦੋ ਸਾਲ ਕੁਛ ਨਹੀਂ ਹੁੰਦਾ।
ਫੇਰ ਜਵਾਕ ਨਹੀਂ ਆਂਦੇ। ਖੈਰ, ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਸੱਤ ਭਾਦੋਂ ਬਾਈ ਅਗਸਤ ਬਾਰਾਂ ਵੀਹ ਸੌ ਚੌਵੀ ਤੇ ਰੇਹੜੀ ਦੇ ਵਿੱਚ ਪਏ ਹੋਏ ਦੋ ਸੁਪਰ ਦੇ ਗੱਟੇ ਕੁਸਲੇ ਵਾਲੇ ਖੇਤ ਵੱਲ ਪਾਉਣ ਚੱਲੇ ਆ ਮੈਂ ਤੇ ਗੱਗੂ। ਤੇ ਸਾਹਮਣੇ ਉਹ ਦਰਵਾਜ਼ੇ 'ਚ ਖੜਾ ਅਮਰੀਕਾ। ਉਹ ਕਿਵੇਂ ਅਮਰੀਕਾ? ਠੀਕ ਹੈ। ਤੇ ਇਹ ਆਪਣੇ ਹੈਪੀ ਦਾ ਭਾਈ ਆ, ਕਈ ਵਾਰੀ ਕਦੇ ਕਦੀ ਆਉਂਦਾ ਵੀਡੀਓ 'ਚ, ਇਹ ਆਪਣੀ ਮਾਸੀ ਦਾ ਮੁੰਡਾ ਇਹ ਵੀ। ਤੇ ਤਾਜ ਸਹਿਜ ਭਤੀਜਾ ਭਤੀਜੀ, ਹੈਪੀ ਦੇ ਲੜਕਾ ਲੜਕੀ, ਤੇ ਗੱਗੂ ਆਪਣੇ ਚਾਚੇ ਦਾ ਮੁੰਡਾ। ਬਹੁਤ ਟਾਈਮ ਬਾਅਦ ਅੱਜ ਫੇਰ ਗੱਲ ਦੁਹਰਾਤੀ ਇਹ ਬਲੌਗ 'ਚ। ਤੇ ਖੈਰ ਦੇਖਦੇ ਆਂਗੇ ਅੱਜ ਦੇ ਦਿਨ ਦਾ ਮਾਹੌਲ ਚਾਲ, ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ ਨਾਲ ਨਾਲ। ਧੰਨਵਾਦ ਸਾਰਿਆਂ ਦੇ ਵੀਡੀਓ ਤੇ ਕਲਿੱਕ ਕਰਨ ਵਾਸਤੇ। ਨਵੇਂ ਆਏ ਹੋ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾ ਜ਼ਰੂਰ ਕਰ ਲਿਓ। ਤੇ ਹਾਂ, ਇਹ ਤੇ ਕਿੱਧਰ ਬੈਠੀ ਹੈ ਨਾ ਬੰਬੂ ਕੱਟਦੇ ਹੈਂ? ਆ ਲੋ, ਕਿਵੇਂ ਆ ਕਿ ਬਣੀ ਨਹੀਂ ਸਲਾਹ ਜੀ?
ਹਾਲ ਤੇ ਕੋਈ ਨਹੀਂ।
ਹੈਂ,
ਤੇਲ ਬਾਹਲੀ ਹੈ, ਉਹ ਬ੍ਰੇਕ ਬਾਹਲੀ ਹੋ ਰਹੀ ਹੈ ਪਰਦੇ ਮੋਟੀ ਕੋ।
ਉਹ ਬਰੀਕ ਨਹੀਂ, ਮੋਟੀ ਆ ਸਾਰੀ, ਸੁਪਰ ਆ ਇਹ।
ਉਹ ਸੁਪਰ ਤਾਂ ਮੈਨੂੰ ਵੀ ਦੀਦੀ ਹੈ।
ਉਹ ਦੇਖੀ ਇਹ ਟੈਂ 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 ਦੁਬਾਰੇ ਕਰੀ ਓਏ, ਹੁਣ ਨਹੀਂ, ਪਹਿਲਾਂ ਵਧੀਆ ਕਰਿਆ ਸੀਗਾ। ਚੱਲ ਚੰਗਾ ਮਾਤਾ ਜੀ।
ਚੱਲ ਮੈਂ ਹਰਦੁਆਰੇ ਵੀ ਆਇਆ ਤਾਂ ਅੱਜ।
ਉਹ ਜਾਇਆ ਹੀ ਜਾਇਆ ਹੀ
ਕਦੋਂ
ਆ, ਰੋਟੀ ਆ ਕੇ ਖਾਣੇ ਆ। ਠੀਕ ਹੈ।
ਕਿਨੋ ਤੈਨੂੰ ਕੋਲ ਬਣਾ।
ਹਾਂ ਹਾਂ ਉਹ ਹੱਥ ਤਾਂ ਕੱਢੀ ਜਾਂਦਾ ਸੀਗਾ ਗੱਗੂ ਉਹ। ਹਾਂ, ਟਰੈਕਟਰ ਤੇ ਬਹਿੰਦੇ ਬਹਿੰਦੇ ਇੱਕ ਗੱਲ ਯਾਦ ਆ ਗਈ। ਇੱਕ ਵੀਰ ਨੇ ਕਮੈਂਟ ਕਰਿਆ ਸੀ ਕਿ ਬਾਈ ਆ ਸ਼ੈੱਡ ਤੇ ਜੇ ਕਹਿੰਦੇ ਤੁਸੀਂ ਆ ਗੋਲ ਪਾਈਪ ਲਾਈ ਸੀ ਤਾਂ ਕੰਧ ਵੀ ਕੱਢੀ ਸੀ, ਤੇ ਵੀ ਕਹਿੰਦੇ ਗੋਲ ਪਾਈਪ ਦੀ ਲੋੜ ਨਹੀਂ ਸੀਗੀ। ਤੇ ਬਾਈ ਕਹਿੰਦਾ ਕਿ ਅਣਜਾਣ ਮਿਸਤਰੀ ਹੋਊਗਾ ਕਹਿੰਦਾ ਲੱਗਦਾ। ਤੇ ਕਹਿੰਦਾ ਬਾਈ ਪਹਿਲਾਂ ਤਾਂ ਮਿਸਤਰੀ ਦੀ ਗੱਲ ਦੱਸ ਦਿੰਨੇ ਆ, ਫਿਰ ਇਹਦੀ ਗੱਲ ਦੱਸ ਦਾਂਗਾ। ਕਿ ਮਿਸਤਰੀ ਬਾਈ ਸਾਰੇ ਪਿੰਡ ਚੋਂ ਇਹੋ ਜਿਹਾ ਜਿਹਦੇ ਕੋਲੇ ਸਾਲ-ਸਾਲ ਐਡਵਾਂਸ ਸਾਈਆਂ ਚੱਲ ਰਹੀਆਂ ਨੇਗੀਆਂ। ਉਹ ਅਸੀਂ ਭੱਜ ਗਏ, ਹੋਰ ਮਿਸਤਰੀ ਇੱਕ ਪਹਿਲਾਂ ਪੁੱਛਿਆ ਹੋਇਆ ਸੀਗਾ ਤੇ ਉਹ ਚਾਚਾ ਬਾਹਲਾ ਬਿਜੀ ਸੀਗਾ ਤੇ ਉਹਨੇ ਬਸ ਸਿਫਾਰਸ਼ ਤੇ ਇੱਕ ਦਿਨ ਵਿੱਚ ਦੀ ਉਹ ਮਿਸਤਰੀ ਅਸੀਂ ਲਿਆਂਦਾ ਸੀਗਾ। ਤੇ ਪਹਿਲਾਂ ਪਾਈਪ ਲਾਈ ਸੀ, ਸ਼ੈੱਡ ਖੜਾ ਕਰਤਾ ਸੀਗਾ। ਪਹਿਲਾਂ ਇਹ ਸਲਾਹ ਸੀਗੀ ਬਈ, ਸਕੀਮ ਹੋਰ ਸੀਗੀ ਪਹਿਲਾਂ, ਤੇ ਐਡਾ ਅਣਜਾਣ ਕੋਈ ਨਹੀਂ ਹੁੰਦਾ ਬਾਈ। ਪਹਿਲਾਂ ਇਹ ਸੀ ਸ਼ੈੱਡ ਇੱਥੇ ਸਾਰਾ ਅੱਗੇ ਤੱਕ ਇਹ ਛੱਤ ਲਾਂਗੇ, ਤੇ ਫਿਰ ਹੋਰ ਸਕੀਮ ਬਣ ਗਈ ਕਿ ਉੱਥੇ ਵੀ ਢੋਲ ਰੱਖ ਦਿੰਦੇ ਆ ਕਿਰਾਂ ਇਹਨੂੰ ਇੰਨੇ ਹੀ ਠੀਕ ਹੈ, ਕਣਕ ਵਾਲੇ ਢੋਲ ਰੱਖਾਂਗੇ ਵੀ ਇੱਧਰ ਵੀ ਪਸ਼ੂ ਬੰਨੇ ਹੁੰਦੇ ਨਾਲ ਤੇ ਛਿੱਟੇ ਵੱਜਦੇ ਜਾਂ ਇੱਧਰੋਂ ਛਿੱਟ ਜਾਊਗੀ ਮੀਂਹ ਦੀ, ਤੇ ਤਾਂ ਕਰਕੇ ਫਿਰ ਇਹ ਬਾਅਦ ਚ ਕੰਧ ਕੱਟਤੀ ਬਈ। ਤੇ ਇਹੋ ਜੀ ਗੱਲਬਾਤ ਹੋਈ ਸੀਗੀ। ਤੇ ਬਾਕੀ ਲੋਟ ਆ ਮਾਹੌਲ ਚੜ੍ਹਦੀ ਕਲਾ 'ਚ। ਤੇ ਗੱਗੂ ਠੀਕ ਹੈ ਨਾ?
ਚੱਲ
ਮਿਸਤਰੀ ਬਾਰੇ ਕੀ ਆਖੇਗਾ? ਟੌਪ ਦਾ ਮਿਸਤਰੀ
ਮੈਂ ਤਾਂ ਇਹ ਲਾਈ ਨਹੀਂ।
ਹਉ। ਹਾਂ ਠੀਕ ਹੈ। ਪਾਪਾ ਕਹਿੰਦੇ ਛੱਤ ਪਹਿਲਾਂ ਪਾਈ ਆ ਭਾਈ, ਇਹ ਕੰਧ ਕਈ ਦਿਨ ਬਾਅਦ ਚ ਕੱਢੀ ਆ ਇਹ, ਤੇ ਐਂ ਬਾਈ ਡਬਲ ਕੰਮ ਹੋ ਗਈ ਸੀ। ਹਾਂ
ਕੋਈ ਮਰੀ ਨਾ ਤੂੰ ਕਹਿੰਦਾ।
ਉਹ ਐਂ ਆਖਿਆਗਾ, ਉਹ ਪਹਿਲਾਂ ਵੀ ਪਹਿਲਾਂ ਪਾਤਾ ਸੀ ਵੀ ਕੰਧ ਬਾਅਦ ਚ ਕੱਢੀ ਆ, ਕਹਿ ਹਟਿਆ ਮੈਂ। ਇਹੀ ਗੱਲ ਇਹੀ ਮੈਨੂੰ ਦੁਬਾਰੇ ਦੁਬਾਰੇ ਸਮਝਾਈ ਜਾਂਦੇ ਕਿ ਤੂੰ ਭਾਈ ਐਂ ਸਮਝਾ, ਦੱਸ ਦੱਸ ਤੀ ਗੱਲਬਾਤ ਕੋਈ ਨਾ। ਵਾਹਿਗੁਰੂ ਜੀ। ਹੂੰ ਉਹ ਗਾ ਕਰੀ ਬਾਈ ਏ। ਵਾਹਿਗੁਰੂ ਵਾਹਿਗੁਰੂ।
ਵਾਰ ਵਾਰ ਕਹਿਣੇ ਜਿਹੇ ਜਾਂ ਵਾਰਿਆਂ ਨੂੰ ਹੱਥ ਬਸ ਬਾਈ ਓਏ ਚੈੱਕ। ਤੇ ਨੌਜਵਾਨਾਂ ਨੇ ਉਹ ਸਾਹਮਣੇ ਵਾਲੇ ਝੋਨੇ 'ਚ ਪਾਉਣੀ ਆ। Super super super. ਤੇ ਤੇਲ ਹੈਗੀ ਆ ਥੋੜੀ ਜੀ, ਪਰ ਇਹ ਤਾਂ ਦਾਣੇ ਮੋਟੇ ਹੁੰਦੇ ਆ, ਚੱਲ ਕੋਈ ਚੱਕਰ ਨਹੀਂ, ਦੈੜ ਦੈੜ ਥੱਲੇ ਡਿੱਗ ਪਊਗੀ। ਤੇ ਚੜ੍ਹਦੇ ਹੋਏ ਸੂਰਜ ਦਾ ਸ਼ਾਨਦਾਰ ਨਜ਼ਾਰਾ। ਤੇ ਆ ਪਹਿਲਾਂ ਵਾਲਾ ਝੋਨਾ ਆਪਣਾ। ਤਾਰੂਗਾ ਕੋਈ ਆ ਕੇ ਆਪਾਂ ਨੂੰ ਗੱਗੂ ਕਿ ਆਪੇ ਉਤਰੀਏ? ਉਹ ਬੱਲੇ ਵਾਹਿਗੁਰੂ। ਸੱਤ ਵੱਜ ਕੇ ਤੇਈ ਮਿੰਟਾਂ ਦਾ ਸਮਾਂ ਹੋਇਆ ਤੇ ਇਹ ਮਥਿਆ ਸੀਗਾ ਅਗਲੇ ਖੇਤ ਜਾਣ ਵਾਸਤੇ, ਤੇ ਇਹਨੇ ਫਿਰ ਯਾਦ ਆਇਆ ਕਿ ਸੁਪਰ ਇੱਧਰਲੇ ਪਾਸੇ ਪਾਉਣ ਵਾਲੀ ਪਈ ਆ। ਤੇ ਮਨਪ੍ਰੀਤ ਕਹਿੰਦਾ ਹੁਣ ਪਾਈ ਆਓ ਚੱਲ ਪਹਿਲਾਂ ਤੁਸੀਂ, ਤਾਂ ਗੱਡੀ ਆਪਦੀ ਇੱਧਰ ਨੂੰ ਹੱਕ ਲਈ। ਤੇ ਤਰੇਲ ਇੰਨੀ ਕੀ ਆ ਅੱਜ, ਥੋੜੀ ਜਿਹੀ ਕੁਛ ਤਾਂ ਵੱਧ ਹੈਗੀ, ਕੁਛ ਊਂ ਰੋਜ਼ ਹੀ ਹੁੰਦੀ ਆ ਹੁਣ ਤਾਂ ਜਿਵੇਂ ਚੱਲ ਸਮਾਂ ਬਦਲ ਗਿਆ, ਸੱਤ ਭਾਦੋਂ ਹੋ ਗਈ। ਤੇ ਇਹਦਾ ਨੌਜਵਾਨ ਆਪਣਾ ਉਹ ਖੜਾ ਰੇਹੜੀ 'ਚ, ਕਹਿੰਦਾ ਕਿਵੇਂ ਕਰੀਏ ਹਜੇ ਤੇਲ ਆ ਕੋਈ ਨਾ। ਮੈਂ ਕਿਹਾ ਦਸ ਪੰਦਰਾਂ ਮਿੰਟ ਤਾਂ ਆਪਾਂ ਐ ਸਲਾਹਾਂ ਕਰਦੇ ਕਰਦੇ ਲੰਘਾ ਦਿਆਂਗੇ। ਤੇ ਗੱਟੇ ਗੁੱਟੇ ਖੋਲ ਹਜੇ ਝਰੂੰਗੇ ਬਣਾਉਣੇ ਆ। ਝਰੂੰਗੇ ਅਸੀਂ ਰੋਜ਼ ਹੀ ਉਧੇੜ ਦਿੰਦੇ ਹੁੰਦੇ ਆਗੇ, ਮਤਲਬ ਨਵਾਂ ਬਣਾਇਆ ਤੇ ਜਾਣ ਲੱਗੇ ਉਹਨੂੰ ਧੋ ਕੇ ਗੱਟਾ ਖੋਲ ਕੇ ਫੇਰ ਰੱਖ ਦਿੰਦੇ ਆਗੇ। ਤੇ ਆਉਂਦੇ ਹੋਏ ਦੋ ਨਵੇਂ ਗੱਟੇ ਚੱਕ ਲਏ। ਝਰੂੰਗੇ ਝਰਾਂਗੇ ਬਣਾਉਂਦੇ ਹੁੰਦੇ ਆਰਾਮ ਨਾਲ ਟਮਕੋਲੀਆਂ ਕਰਦੇ ਕਰਦੇ। ਤੇ ਨੌਜਵਾਨ ਨੂੰ ਇੱਕ ਕੱਖ ਦਿਸ ਗਿਆ ਇੱਥੇ। ਕੋਲ ਨੇ ਵੀ ਸੰਗੀਤ ਸੁਣਾ ਕੇ ਸਵਾਗਤ ਕਰਤਾ ਆਪਣਾ। ਟੈਂ ਟੈਂ ਟੈਂ। ਗੱਗੂ ਮੈਂ ਆ ਕਹਿ ਰਹੇ ਚ ਵੀ ਦੁਬਾਰੇ ਗੇੜਾ ਦੇ ਗਿਆ ਸੀ ਉਦਣ, ਬਾਵਾ ਖੜੇ ਸੀਗੇ ਉਹਨਾਂ ਉਰਲੇ ਪਾਸੇ ਜਿੱਥੇ ਪਹਿਲਾਂ ਪੱਟੇ ਹੋਏ ਸੀਗੇ, ਉਹ ਦੁਬਾਰੇ ਨਿਕਲੇ ਆਉਂਦੇ ਆ ਉਹ ਨਵੇਂ ਜੇ।
ਉਹ ਗੇੜਾ ਦੇ ਗਿਆ ਸੀ ਉਹ।
ਚੱਲ ਮੈਂ ਝਰੂੰਗਾ ਬਣਾਉਣਾ, ਉਹ ਕਰ ਲਾ ਤੂੰ ਗੱਟਾ ਖੋਲ ਲਾ, ਪਾਸੇ ਤੇ ਲਾ ਦੇ, ਡਿੱਗ ਨਾ ਪਵੇ ਝਰੂੰਗਾ।
ਝੜੂੰਗਾ ਬਣਾਉਣ ਦੀ ਸਾਡੀ ਪ੍ਰਕਿਰਿਆ। ਇਹਨੂੰ ਸਭ ਤੋਂ ਪਹਿਲਾਂ ਤਾਂ ਅੱਖਰਾਂ ਵਾਲਾ ਪਾਸਾ ਬਾਹਰ ਨੂੰ ਕਰਨਾ ਤਾਂ ਕਿ ਇਹਦਾ ਰੰਗ ਰੋਗ ਜਾਂ ਉੱਤਰ ਕੇ ਆਪਣੇ ਝੱਗੇ ਤੇ ਨਾ ਲੱਗੇ। ਉਸ ਤੋਂ ਪਹਿਲਾਂ ਇੱਕ ਐਡੀ ਕੀ ਮਿੱਟੀ ਦੀ ਡਲੀ ਪਾਉਂਦੇ ਹੁੰਦੇ ਹਾਂ ਅਸੀਂ, ਮਤਲਬ ਗਿੱਲੀ ਜਿਹੀ ਮਿੱਟੀ ਥੋੜ੍ਹੀ ਜਿਹੀ ਚੱਕ ਕੇ, ਤੇ ਕਈ ਵਾਰੀ ਸੁੱਕੀ ਮਿੱਟੀ ਪਾ ਲਈਏ, ਜੇ ਆਪਾਂ ਸੁੱਕੀ ਡਲੀ ਪਾ ਲੈਂਦੇ ਹਾਂ ਬਈ ਉਹ ਹੌਲੀ ਹੌਲੀ ਰੇਤਾ ਭੁਰ ਕੇ ਨਿਕਲ ਜਾਂਦਾ ਇਹਦੇ ਚੋਂ, ਤਾਂ ਫਿਰ ਕੰਮ ਵੱਧ ਜਾਂਦਾ ਗਾ, ਮਤਲਬ ਝਰੂੰਗਾ ਡਿੱਗਣ ਵਾਲੀ ਗੱਲਬਾਤ ਹੋ ਜਾਂਦੀ ਆ। ਤੇ ਜਮੀ ਥੋੜ੍ਹੀ ਜਿਹੀ ਮਿੱਟੀ ਪਾਉਂਦੇ ਹੁੰਦੇ ਆ ਚੱਕ ਤੇ ਹਲਕੀ ਜਿਹੀ ਕੰਨੀ ਇੱਕ ਡੇਢ ਇੰਚ ਇੱਧਰ ਮੋੜਨੀ ਆ ਤਾਂ ਕਿ ਆਪਣਾ ਮੂੰਹ ਵਧੀਆ ਰਹਿ ਜੇ। ਤੇ ਕਈ ਵੀਰ ਕੀ ਕਰਦੇ ਆ, ਇੱਥੋਂ ਬਾਹਲੀ ਕੰਨੀ ਮੋੜ ਦਿੰਦੇ ਆ ਤੇ ਅੱਗੇ ਮੂੰਹ ਛੋਟਾ ਰਹਿ ਜਾਂਦਾ, ਤੇ ਛੋਟੇ ਮੂੰਹ ਦਾ ਫਿਰ ਨੁਕਸਾਨ ਇਹ ਹੁੰਦਾ ਕਿ ਬਾਈ ਇੱਥੋਂ ਹੱਥ ਜਾਂ ਅੜੀ ਜਾਂਦਾ ਝਰੂੰਗੇ 'ਚ, ਬਾਂਹ 'ਤੇ ਵੀ ਚਟਾਕ ਜੇ ਲੱਗ ਜਾਂਦੇ ਆ ਮਾੜੇ ਮਾੜੇ। ਆਹ ਗੁੱਠੇ 'ਚ ਫਸਾਇਆ ਇੱਕ ਧਾਗਾ ਤੇ ਇੱਥੋਂ ਦਿੱਤੇ ਚਾਰ ਗੇੜੇ ਚੈੱਕ। ਤੇ ਹੁਣ ਐਂ ਨਾ ਆਖਿਓ ਬਈ ਇਹ ਤਾਂ ਸਾਰੇ ਹੀ ਬਣਾਉਣ ਜਾਣਦੇ ਹੈਗੇ, ਤੇ ਇਹ ਤਾਂ ਵੈਸੇ ਹੀ ਆਪਾਂ ਗੱਲਬਾਤ ਐਡ ਕਰਤੀ ਕਿ ਇੰਨੀ ਕੀ ਗੱਲ ਆ, ਇੱਕ ਮਿੰਟ ਲੱਗਦਾ ਝਰੂੰਗਾ ਬਣਾਉਣ ਦਾ, ਆਪਦਾ ਨਵਾਂ ਬਣਾ ਲੈਂਦੇ ਹੁੰਦੇ ਆ ਰੋਜ਼ ਹੀ ਅਸੀਂ। ਉਹ ਬੁਸ ਬੁਸਿਆ ਜਿਹਾ ਹੋ ਜਾਂਦਾ ਪੁਰਾਣਾ ਝਰੂੰਗਾ, ਇਹਨੂੰ ਜਾਣ ਲੱਗੇ ਹੁਣ ਖੋਲ ਕੇ ਫੇਰ ਧੋ ਦਿਆਂਗੇ। ਚੈੱਕ ਭਾਵੇਂ ਟੋਚਨ ਪਾਈ ਰੱਖਿਓ, ਮਜਾਲ ਆ ਖੁੱਲ ਜੇ ਇੱਥੋਂ। ਲੈ ਗੱਗੂ ਭਰ ਲਾ ਓਏ, ਦੋਨੇ ਖੋਲ ਲੈ ਗੱਟੇ। ਇੱਧਰ ਆ ਮੂੰਹ ਇਕੱਠੇ ਕਰ ਕਰ ਰੱਖੀ ਨਾ,
ਉਹ ਇੱਧਰ ਛੱਡ ਦੇ ਇਕੱਠੇ, ਦੱਸ ਇਹਨੂੰ ਕਰਾਉਣਾ ਕੀ ਆ ਤੂੰ? ਹਟ ਕੇ ਪਰੇ ਕਰ।
ਜਿੱਦੇ ਤੇਰੇ ਪੈਰ 'ਚ ਫਿਰ ਗਿਆ ਨਾ ਇਹ, ਉਦੇ ਪਤਾ ਲੱਗੂਗਾ।
ਨਹੀਂ ਫਿਰਦਾ ਹੁਣ ਪੈਰਾਂ ਤੇ ਫਰੀ ਜਾਣਗੇ।
ਇਹ ਜਾਨਵਰਾਂ ਦੇ ਪੈਰਾਂ 'ਚ ਅੜੀ ਜਾਂਦਾਗਾ ਉਹ ਕਾਂ ਵਿਚਾਰਾ, ਇੱਥੇ ਤਾਂ ਉਤਰਿਆ ਨਹੀਂ ਜਾਣਾ ਉਹ ਤੋਂ।
ਆਹ
ਇੱਥੋਂ ਬਰੀਕ ਤਾਂ ਨਹੀਂ ਹੈਗੀ।
ਤਾਂ ਯਾਰ ਪਰੇ ਕਰੂੰਗੇ ਟਾਈਮ ਦਾ ਕੰਮ ਨਿਬੇੜ ਕੇ ਫਿਰ
ਕਿੰਨਾ ਟਾਈਮ ਹੋ ਗਿਆ? ਹੋ ਗਿਆ ਅੱਧਾ ਘੰਟਾ ਆਇਆ ਨੂੰ ਆਪਾਂ ਨੂੰ।
ਸ਼ਹਿਰ ਜਾਣਾ, ਸ਼ਹਿਰ ਜਾਣਾ ਜੱਟ ਨੇ ਅੱਜ।
ਇੱਥੇ
ਸਸਤੀ ਕਰ ਤੋਂ ਮੰਡੀ
ਮਹਿੰਗੀ ਹੁੰਦੀ ਆ।
ਮਹਿੰਗੀ ਹੈ ਤੂੰ।
ਹਾਂ ਉਹ ਬੱਲੇ ਲੈ ਇਹ ਲੈ
ਬਸ ਉਹ ਨਿਕਲ ਇਹ ਉੱਪਰ ਗਿਆ।
ਆਈਂ ਲੈ ਜਾਣੇ ਟੇਡੀਆਂ ਪੰਤ ਅੱਗੂ।
ਕਿਵੇਂ ਜਾ।
ਦੋਨੇ ਗੱਟੇ ਪਾਉਣੇ ਆ ਇਹਦੇ 'ਚ। ਛੋਟੀ ਰੱਖ ਪਾਂਤ ਮਾੜੀ ਜਿਹੀ, ਨਹੀਂ ਪੈਣੇ ਨਹੀਂ ਇਹ, ਇਹ ਦੂਰ ਵਾਲੀ ਜਾਂਦੀ ਆ।
ਕਿਵੇਂ ਇਹਨਾਂ ਦੇ ਦੋਵਾਂ ਦੇ ਪਾਉਣੇ ਆ?
ਦੋਨੇ ਗੱਟੇ ਇਸੇ 'ਚ ਹੀ ਪਾਉਣੇ ਨੇ।
ਤੇ ਹਾਂ ਫਿਰ
ਹਾਂ ਕੀ ਪਾਂਤ ਛੋਟੀ ਰੱਖ ਕੇ ਇਹਦੇ ਨਾਲ ਤਾਂ ਪਾਂਤ ਬਾਹਲੀ ਵੱਡੀ ਤੁਰ ਜੂਗੀ, ਫਿਰ ਇਹ ਵੱਡੀਆਂ ਪਾਂਤਾਂ ਲਾ ਕੇ ਫਿਰ ਉਹਨਾਂ ਲੋਟ ਨਹੀਂ ਆਉਣਾ ਕੰਮ।
ਆਈ ਚੱਲ ਫਿਰ, ਰਹਿਣ ਦੇ।
ਹਾਂ, ਇੱਕੋ ਹੀ ਗੱਲ ਆ, ਇਹਨੂੰ ਲੰਮੇ ਇੱਧਰਲੇ ਲੋਟ ਹੋ ਜਾ ਘਰ ਵਾਲੇ ਪਾਸੇ ਨੂੰ, ਉਹ
ਆਇਆ ਚੱਲ ਯਾਰ, ਵੱਧ
ਚੰਗਾ ਐ ਤੋਰ ਲਾ। ਮੈਨੂੰ ਹੀ ਐਡਾ ਮੇਰਾ ਪੈਟਰੋਲ ਮਚਾਤਾ ਇੱਧਰ ਨੂੰ ਆਉਣ ਦਾ। ਸੁਪਰ ਪਾਉਂਦੇ ਹੁੰਦੇ ਆ ਬਾਈ ਅਸੀਂ, ਇਹ ਮਾੜੀ ਜਿਹੀ ਬਾਣ ਨੂੰ ਪਲਾਈ ਦਿੰਦੀ ਆ, ਹਰੇ ਬਾਈ ਆ ਜਾਂਦੀ ਆ ਬਾਣ ਤੇ, ਤੇ ਪਲਾਈ ਨਾਲ ਥੋੜ੍ਹੀ ਜਿਹੀ ਜੜ ਚੰਗੀ ਸੋਹਣੀ ਵਧੂਗੀ ਇਹਦੀ, ਚੰਗਾ ਫੈਲਦਾ ਗਾ, ਸੋਹਣਾ ਗੱਲਬਾਤ ਕਰਦੀ ਆ। ਤੇ ਦੂਜੀ ਗੱਲ ਇਹਦੇ ਨਾਲ ਇਹ ਵੀ ਆ ਕਿ ਬਈ ਪਾਣੀ ਘੱਟ ਖੜਨ ਲੱਗ ਜਾਂਦਾ ਗਾ ਫਿਰ। ਹਾਂ, ਤੇ ਬਾਕੀ ਲੋਟਾ ਮਾਹੌਲ ਆਪੋ ਆਪਣੇ ਬਈ ਬਾਣਾ ਦਾ ਹਿਸਾਬ ਕਿਤਾਬ ਹੁੰਦਾ ਗਾ। ਸਾਡੇ ਪਾ ਲੈਂਦੇ ਹੁੰਦੇ ਇੱਧਰ ਬਹੁਤ, ਇੱਕ ਦੋ ਬਈ ਕੋਈ ਡੀ ਏ ਪੀ ਪਾਉਂਦੇ ਵੇਖੇ ਨੇਗੇ। ਡੀ ਏ ਪੀ ਅਸੀਂ ਨਹੀਂ ਪਾਉਂਦੇ ਹੁੰਦੇ, ਡੀ ਏ ਪੀ ਤਾਂ ਆਪਾਂ ਜਿਹੜੇ ਕਣਕ ਵੇਲੇ ਪਾਈ ਹੁੰਦੀ ਆ ਸੁੱਖ ਨਾਲ, ਉਹ ਵੀ ਸੋਹਣਾ ਕੰਮ ਕਰੀ ਜਾਂਦੀ ਹੈਗੀ। ਵਾਹਿਗੁਰੂ ਜੀ। ਛੋਟੀ ਰੱਖੀ ਪਾਂਤ। ਉੱਚੀਆਂ ਲੰਮੀਆਂ ਟਾਹਲੀਆਂ ਓ ਬੇਲੀਆ, ਕਿੱਥੇ ਜੇ ਆ ਤੇਰੀ ਪਾਂਤ ਤੂੰ ਮੈਨੂੰ ਦੱਸ ਦੇ। ਵਾਹਿਗੁਰੂ, ਗਾਂਹ ਤਾਂ ਉਤਰਨਾ ਸੀ ਮੈਂ ਨਾ। ਆਹਾਹਾਹਾ, ਟਾਹਲੀਆਂ ਹੀ ਟਾਹਲੀਆਂ ਜੀ। ਹਾਂ, ਬੱਟ ਤੱਕ ਵਗ ਜੂਗੀ।
ਵਗ ਜੂ ਵਗ ਜੂ। ਹਾਂ
ਚਲ ਹਾਂ ਹਾਂ ਹਾਂ, ਦੋਨੇ ਦੋ ਤੇ ਨਹਾਉਣਾ ਕਿ ਫੀਟਰ ਚਲਾਵਾਂ? ਪਾਣੀ ਤਾਂ ਪੀ ਲਾ,
ਬਸ ਹੁਣ ਤਾਂ ਘਰੇ ਹੀ ਪੀਣ ਠੰਡਾ ਪਾਣੀ।
ਅੱਖਾਂ ਤਾਂ ਧੋ ਲਾ।
ਬਸ
ਆ ਮਗਰੋਂ ਚੂਰਾ ਜਿਹਾ ਪਿਆ ਗਾ।
ਟੋਟੀ ਆ ਸਾਰਾ।
ਲੈ ਆ ਇੱਧਰ ਸੱਜੇ ਪੈਰ ਦਾ ਤੇ ਰੱਖ ਲਈ ਫੜੀ।
ਚੱਲ ਹਵਾ ਬਵਾ ਲੈ ਅੱਗੇ ਜਾ ਕੇ ਲਈ, ਮੈਂ ਛੱਤੂ ਨਾਲ ਜਾਨਾਗਾ। ਮੈਂ ਵੇਖੀ ਜਾਂਦਾ ਸੀ ਕੋਈ ਸਵਾਰੀ ਮਿਲ ਜੇ। ਹੋਰ ਲੋਟਾਂ ਛੱਤੂ ਪ੍ਰਧਾਨ, ਸਤਿ ਸ੍ਰੀ ਅਕਾਲ।
ਹਾਂ ਮਿੱਤਰਾ, ਵਧੀਆ ਵਧੀਆ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਕੀ ਕਰੇ?
ਅ ਸੁਪਰ ਪਾ ਕੇ ਆਇਆ ਯਾਰ, ਇੱਧਰ ਰਹਿੰਦੀ ਸੀ ਕਈ ਦਿਨਾਂ ਦੀ, ਬਸ ਉਹ ਹੋਈ ਜਾਂਦੀ ਸੀ ਸੁਪਰ ਸੁਪਰ ਜੀ, ਇੱਕ ਦੋ ਵਾਰੀ ਘੋਲ ਜੀ ਕਰਕੇ।
ਸਕੂਲ ਟਾਈਮ।
ਹੈਂ ਲਾ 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 ਲਾ। Very good. ਹਾਂ ਹਾਂ ਹਾਂ। ਪਹੁੰਚ ਗਿਆ ਨੌਜਵਾਨ ਘਰੇ ਤੇ ਗੱਗੂ ਨੂੰ ਛੱਡਿਆ ਆ ਉੱਥੇ ਹਵਾ ਪਾਉਣ ਵਾਸਤੇ। ਤੇ ਮਾਤਾ ਸ਼੍ਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ ਮਾਤਾ ਦਾ।
ਹਾਂ ਸਤਿ ਸ੍ਰੀ ਅਕਾਲ ਮੰਮੀ। ਗਿੱਲੀਆਂ ਹੈਗੇ ਲੱਕੜਾਂ
ਸਤਿ ਸ੍ਰੀ ਸਤਿ ਸ੍ਰੀ ਅਕਾਲ ਪੁੱਤ, ਗਿੱਲਿਆਂ ਵਰਗੀਆਂ ਹੀ ਨੇ, ਡੱਬੀ ਲਾਉਣੀ ਹੈਗੀ। ਤੇ ਹੋਰ ਖਿੰਡ ਗਈ ਰੇ ਅੱਜ ਮਸੀਤ
ਔਰ ਉਹ ਤਾਂ ਬਸ ਅਸੀਂ ਹੌਲੀ ਹੌਲੀ ਖੰਡਾਈ, ਮੈਂ ਕਿਹਾ ਮਾੜੀ ਜਿਹੀ ਧੁੱਪ ਜਿਹੀ ਹੋਰ ਚੜ ਜਾਣ ਦੇ
ਤੇਰੇ ਪਾਪਾ ਕਹਿੰਦਾ ਕਿ ਬਾਹਲਾ ਹੀ ਚਿਰ ਲਾਇਆ ਏ।
ਨਾ, ਅਸੀਂ ਤਾਂ ਪਹਿਲਾਂ ਬਸ ਟਮਕੋਲੇ ਕਰਦੇ ਬੁਲਾ ਦਿਓ, ਦੇਖ ਲਓ।
ਤੇ ਹੋਰ ਸਤਿ ਸ੍ਰੀ ਅਕਾਲ ਬੁਲਾਵਾ ਹੁਣ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਇਕ ਸ਼ੇਅਰ ਕਮੈਂਟ ਕਰਨ ਨੂੰ ਜਮਾ ਨਾ ਭੁੱਲਿਆ ਕਰੋ, ਜ਼ਰੂਰ ਕਰਿਆ ਕਰੋ ਕਿਸੇ ਨਾ ਕਿਸੇ ਰਕਮ ਦਾ। ਤੇ ਜੇ ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰਿਆ ਕਰੋ ਜ਼ਰੂਰ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਲਾਜ਼ਮੀ ਦੇਖਣਾ। ਤੇ ਹੋਰ ਮੈਂ ਬੇਨਤੀ ਕਰਦੀ ਹਾਂ, ਤੇ ਚਿੱਬੜਾਂ ਦੀ ਚਟਣੀ ਤੇ ਪ੍ਰਸ਼ਾਦੇ ਤਿਆਰ ਨੇ ਤੇ ਮਾਖਣੀ ਜੀ ਕਰਨ ਲੱਗ ਜੂਗਾ ਚਿੱਬੜਾਂ ਚਟਣੀ ਦੇ ਕੇ ਤਾਂ ਰੋਟੀ ਖਾਣ ਨੂੰ।
ਉਹ ਆਖਣਗੇ ਰੋਜ਼ ਹੀ ਦਿਖਾ ਦਿੰਦੇ ਆ। ਗੰਡਿਆਏ ਉਹ ਤਾਂ ਮੰਮੀ ਅਸੀਂ ਉਹੀ ਬਸ ਟਮਕੋਲੇ ਕਰਦੇ ਫਿਰਦੇ ਰਹੇ, ਮੈਂ ਕਿਹਾ ਮਾੜੀ ਧੁੱਪ ਹੋਰ ਚੜਾ ਲੈਂਦੇ ਹੈਗੇ, ਤਾਂ ਕਰਕੇ ਆ ਗੱਡੀ ਕੱਢ ਰੱਖੀ।
ਚੱਲ ਚੰਗਾ, ਚੱਲ ਵਧੀਆ ਕਰੇ।
ਕਿੱਧਰ ਚੱਲਿਆ ਨੌਜਵਾਨ?
ਇਹ ਤਾਂ ਉਹ ਆ ਵੀ ਮੀਟਰ ਲਵਾਉਣਾ ਗਾ ਇਹਦੇ ਭਾਈ ਨੂੰ ਪੁੱਛਿਆ ਸੀ ਗੋਗੀ ਨੇ, ਤੇ ਕਹਿੰਦਾ ਵੀ ਤੇਰਾਂ ਚੌਦਾਂ ਹਜ਼ਾਰ, ਪਤਾ ਨਹੀਂ ਪੰਦਰਾਂ ਆ ਕੇ ਲੱਗੂਗਾ ਮੀਟਰ ਤੇ।
ਅੱਛਾ ਅੱਛਾ ਠੀਕ ਹੈ ਠੀਕ ਹੈ।
ਮੀਟਰ ਤੋਂ ਬਿਨਾਂ ਨਹੀਂ ਪਤਾ ਲੱਗਦਾ ਵੀ ਕਿੰਨੀ ਕੁ ਵਾਟ ਵਾਗੀ।
ਮੀਟਰ,
ਮੀਟਰ ਹੀ ਹੁੰਦਾ, ਮੀਟਰ ਲਵਾਵਾਂਗੇ ਤੇ ਹੋਰ ਕਰ ਤੂੰ ਫਿਰ।
ਹਾਂ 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 ਮੀਟਰ ਹੀ ਹੁੰਦਾ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਬੇਨਤੀ, ਸਤਿ ਸ੍ਰੀ ਅਕਾਲ ਭਾਈ ਸਾਰ ਜਿੰਨੇ ਚੈਨਲ।
ਠੀਕ ਆ, ਉਹ ਆ ਗਿਆ ਮਿਸਤਰੀ ਸੱਦਿਆ। ਅੱਛਾ ਹੂੰ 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 ਕੀ ਹਾਲ ਆ ਮਿਸਤਰੀ? ਹੂੰ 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 ਹਾਂ ਹਾਂ ਹਾਂ, ਸਪੀਡ ਵਾਲੇ ਮੀਟਰ ਦੀ ਕੋਈ ਮਾੜੀ ਜੀ ਦਿੱਕਤ ਸੀਗੀ, ਉਹਦੇ ਕਰਕੇ। ਹਾਂ ਮੰਮੀ ਤੁਹਾਨੂੰ ਕੁਝ ਹੋਰ ਸਮਝ ਆ ਗਈ ਹੋਊਗੀ।
ਹੋਰ ਕੀ ਕਰਨਾ?
ਹੈਂ ਮੈਂ ਕਿਹਾ ਕਿਤੇ ਲਾਈਟ ਗਈ ਉਹਨੇ, ਅੱਛਾ ਚੱਲਦੀ ਚੱਲਦੀ ਮੋਟਰ ਬੰਦ ਕਰਕੇ ਆਇਆ ਸੀ ਉਹ ਨਾ, ਉਹ ਮੀਟਰ ਦੀ ਦਿੱਕਤ ਸੀ ਥੋੜੀ ਜੀ। ਤੇ ਮਿਸਤਰੀ ਆਪਣੇ ਪਿੰਡ ਦਾ ਚੋਬਰ ਰੋੜੀ ਕੰਮ ਕਰਦਾ ਤੇ ਉੱਥੇ ਲੈ ਗਿਆ ਗੱਡੀ, ਸ਼ਾਮ ਨੂੰ ਲੈ ਆਊਗਾ।
ਟਿੰਗ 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 ਟਿੰਗ। ਉਧਰਲੇ ਖੇਤੋਂ ਆਏ ਨੌਜਵਾਨਾਂ ਨੇ ਪ੍ਰਸ਼ਾਦਾ ਪਾਣੀ ਛਕਿਆ, ਮਾੜਾ ਮੋਟਾ ਕੋਈ ਘਰੇ ਕੰਮ ਕਰਿਆ ਤੇ ਗੱਡੀ ਹੱਕ ਕੇ ਅਗਲੇ ਖੇਤ ਆ ਗਏ। ਤੇ ਕਿਵੇਂ ਨੌਜਵਾਨਾਂ,
ਠੀਕ ਆ।
ਦੱਬ ਕੇ ਬੋਲਿਆ ਕਰ ਪੂਰੇ ਬੜਕ ਨਾਲ ਯਾਰ ਗੱਗੂ, ਐ ਸੰਗਿਆ ਨਾ ਕਰ ਯਾਰ। ਹੈਂ
ਠੀਕ ਆ।
ਆ ਗਰਮੀਆਂ ਨੌਜਵਾਨ ਕਹਿੰਦਾ, ਪਰ ਫਿਰ ਵੀ ਇੱਥੇ ਜੇ ਕੱਖਾਂ ਦਾ ਗੇੜਾ ਇਹ ਦੇਣਾਗਾ।
ਦਸ ਮਿੰਟ ਪਹਿਲਾਂ, ਹੁਣ ਤਾਂ ਗਰਮੀ ਆ, ਹੁਣ ਤੂੰ ਹੀ ਮਾਰ ਕੰਮ ਕੁੰਮ ਦੀ ਭੈਣ, ਰੋਜ਼ ਹੀ ਕਰਦੇ ਕੰਮ, ਕੋਈ ਨਵਾਂ ਦਿਨ ਹੈ।
ਆ ਐ ਦੇਖ ਆਪਣੇ ਕੋਲੇ ਚਾਰ ਕਿੱਲੇ ਕੱਖਾਂ ਦਾ ਗੇੜਾ ਦੇਣਾ ਆ, ਦੋ ਕਿੱਲੇ ਹੁਣ ਮੋਟੇ ਮੋਟੇ ਵੀਹ ਮਿੰਟ ਲੱਗਣ, ਤੀਹ ਮਿੰਟ ਲੱਗਣ, ਦਸ ਮਿੰਟ ਲੱਗਣ, ਠੀਕ ਹੈ। ਇੰਨਾ ਕਾ ਹੁਣ ਐ ਫਿਰ ਬਹਿਣ ਦਾ ਵੀ ਨਜ਼ਾਰਾ ਆ ਜਾਂਦਾ ਉਦੋਂ ਬਾਅਦ ਗੱਗੂ।
ਰੋਜ਼ ਹੀ ਕੰਮ ਕਰਦੇ, ਰੋਟੀ ਦਾ ਰੋਜ਼ ਹੀ ਕਰਕੇ ਆਉਂਦੇ ਆ, ਕੋਈ ਨਵਾਂ ਦਿਨ ਹੈ।
ਉਹ ਯਾਰ ਬਦਗਾ ਰੋਟੀ ਦਾ ਕੰਮ ਹੋ ਜੂਗਾ।
ਹੋ ਜੂ ਕੰਮ ਆ। ਮੈਂ ਤਾਂ ਰੋਜ਼ ਹੀ ਕਰ
ਇਹੀ ਕੀਰਾਂ ਜਿਹਾ ਐਂ ਕਰਦਾ ਹੁੰਦਾ ਜਦੋਂ ਵੀਡੀਓ ਬਣਾਉਣੇ ਹੁੰਦੇ ਆ, ਬਿੰਦਕ ਨੂੰ ਪੰਜ ਕੁ ਮਿੰਟਾਂ ਨੂੰ ਮੈਨੂੰ ਆਖੂ ਚੱਲ ਆੜੀ ਬਹਿੰਦੇ ਨੀਗੇ, ਤੇ ਫਿਰ ਦਾਤੀ ਚੱਕ ਲੈਂਦਾ ਗਾ।
ਭਾਈ।
ਤੇ ਖੈਰ ਕੱਖ ਵੀ ਦੇਖ ਲਓ ਕਿੰਨੇ ਕੀ ਆ, ਹੈ ਹੀ ਨਹੀਂ, ਪਰ ਸਾਡੋ ਆਪਦੇ ਮਨ ਚ ਐਂ ਰੜਕਦਾ ਰਹਿੰਦਾ ਕੋਈ ਕੱਖ ਦੇਖਣ ਨਾ ਲੱਗ ਗਈ ਯਾਰ, ਤੇ ਵੀ ਪੱਟ ਦੇ ਜਾ ਕੇ, ਤਾਂ ਕਰਕੇ ਥੋੜ੍ਹਾ ਜਿਹਾ ਚੁੱਬਰ ਬੈਠ ਕੇ ਥੋੜ੍ਹਾ ਜਿਹਾ ਘੱਟ ਰਾਜੀ ਨੇ। ਚੱਲ ਕਿਰਾਂ ਘਰੋਂ ਚੱਲ ਕੇ ਆਏ ਆ ਕਿ ਗਰਮੀ ਤਾਂ ਆਉਂਦੀ ਹੈਗੀ, ਤੇ ਰੇੜੀਆਂ ਰੱਪੀਆਂ ਕੱਢਦੇ ਕੱਢਦੇ ਆਹ ਪਸੀਨਾ ਆ ਜਾਂਦਾ ਮਾੜਾ ਮੋਟਾ, ਇੰਨਾ ਕੁ ਚੱਲ ਬਣਦਾ ਗਾ। ਗਰਮੀਆਂ ਭਾਦੋਆਂ ਨਾ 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 ਮਿੱਠਿਆ ਨਾ ਬਾਸੀਆਂ ਨਾ ਲਿਆ ਕਰ
ਸੌਣ ਨਹੀਂ ਕਰਦਾ।
ਸੌਣ ਨੂੰ। ਹੁਣ ਮੱਲੂਆ ਮੱਝਾ ਇਹ ਫਿਰ ਉਹ ਉਠਾਉਣਾ ਪਊਗਾ ਸਵਾ ਦੋ ਢਾਈ ਵਜੇ। ਤੇ ਮੱਲ ਖੈਰ ਸੌਂ ਕੇ ਵਧੀਆ ਰਾਜੀ ਆ, ਤੇ ਨੀਂਦ ਬਈ ਸਾਰਿਆਂ ਨੂੰ ਪਿਆਰੀ ਹੁੰਦੀ ਆ। ਖੈਰ ਆ ਲਾਉਂਦੇ ਆ ਡਿਊਟੀ ਅੱਜ ਦੀ ਇੱਥੇ। ਗਿਆਰਾਂ ਵੱਜ ਕੇ ਚਾਲੀ ਮਿੰਟ ਤੇ ਬੰਦਾ ਆਪਣਾ ਹੋ ਗਿਆ ਲੰਮ ਲੇਟ, ਕਹਿੰਦਾ ਤੂੰ ਹੀ ਮਾਰ ਥੋੜਾ ਜਿਹਾ ਕੰਮ ਆ। ਓਏ ਠੀਕ ਹੋ ਕੇ ਤਾਂ ਪੈ ਜਾ ਪਾਵੇ ਤੇ ਸਿਰ ਕਾਹਤੋਂ ਰੱਖਿਆ ਫਿਰ? ਆ ਮੰਜਾ ਤਾਂ ਨੂੰ ਕਰਨ ਵਾਲਾ ਤੇਰੇ ਇਧਰੋਂ ਨੀਵਾਂ ਵਾਲਾ ਹੋ ਰਿਹਾ ਆ, ਸਿਰ ਦੁਖਣ ਲੱਗ ਜੂ ਪਾਵੇ ਤੇ ਰੱਖ ਰੱਖਿਆ ਸਿਰ, ਪੈ ਜਾ ਕੋਈ ਨਾ।
ਬਸ ਯਾਰ ਸੋਨਾ ਬਹੁਤ ਆ।
ਡੂਢ ਵਜੇ ਦਾ ਵੇਲਾ ਹੋ ਗਿਆ ਤੇ ਨੌਜਵਾਨਾਂ ਨੇ ਤੜਕੇ ਦਾ ਆ ਕੇ ਜਮਾਂ ਇੱਕ ਡੱਕਾ ਨਹੀਂ ਤੋੜਿਆ, ਬਸ ਮੰਜੀ ਤੋੜਿਆ ਪੈ ਕੇ ਤੇ ਰੋਟੀਆਂ ਚੱਕ ਲਈਆਂ। ਵਾਹਿਗੁਰੂ। ਤੇ ਤੜਕੇ ਸ਼ੱਕਰ ਲਿਆਂਦੀ ਉਹਦਾ ਦੇਸੀ ਘਿਓ ਪਾ ਕੇ, ਤੇ ਹੁਣ ਖਾਣਗੇ ਦਾਸ ਨਜ਼ਾਰੇ ਨਾਲ। ਲੈ ਗੱਗੂ ਖਾ ਓਏ। ਹਾਂ ਟੱਕਣ ਚ ਪਾ ਲਾ ਦੂਜੇ ਚ। ਲੋਟਾਂ ਨੀਂਦ ਚੰਗੀ ਆਈ? ਕਿਹੜੀ ਨੀਂਦ ਆਈ, ਮੁੜਕੋ ਮੁੜਕੀ ਦਾ ਹੋ ਰਿਹਾ ਹੈਗਾ।
ਤੁਸੀਂ।
ਹੁਣੀ ਪਾਸਾ ਮਾਰਿਆ ਨੌਜਵਾਨ ਨੇ, ਉਦੋਂ ਦਾ ਪਿਆਗਾ। ਕਿੰਨੇ ਘੰਟੇ ਹੋ ਗਏ ਗੱਗੂ? ਤਿੰਨ ਤਿੰਨ ਸਵਾ ਤਿੰਨ ਘੰਟਿਆਂ ਦੇ ਆਸ-ਪਾਸ ਹੋ ਗਿਆ। ਤੇ ਰੈਸਟ ਫਰਮਾਇਆ ਅੱਜ।
ਚਾਰ ਵੱਜ ਕੇ ਅਠੱਤੀ ਮਿੰਟਾਂ ਦਾ ਸਮਾਂ, ਸਵਾ ਕੁ ਦੋ ਘੰਟੇ ਹੋ ਗਏ ਝੁੱਟੀ ਲਾ ਰੱਖੀ ਆ ਪੂਰੀ ਐਨ ਗਹਿ ਕੱਢਮੀ। ਤੇ ਦੁਪਹਿਰ ਤੋਂ ਪਹਿਲਾਂ ਤਾਂ ਡੱਕਾ ਤੋੜ ਕੇ ਦੂਹਰਾ ਨਹੀਂ ਕੀਤਾ, ਤੇ ਹੁਣ ਨੌਜਵਾਨ ਕਹਿੰਦੇ ਡੱਕਾ ਇਕੱਠੀ ਚੌਰਾ ਕਰਨਗੇ। ਹਾਂ, ਤਿੰਨ ਕੁ ਕਿੱਲਿਆਂ 'ਚ ਦੇ ਲਿਆ ਗੇੜਾ। ਇੱਧਰ ਹਜੇ ਰਹਿੰਦਾ ਪ੍ਰੋਗਰਾਮ ਬਾਕੀ, ਤੇ ਅੱਜ ਜਿੰਨਾ ਟਾਈਮ ਮਰਜ਼ੀ ਲੱਗ ਜੇ, ਮੈਂ ਕਿਹਾ ਜਿਹੜਾ ਟਾਈਮ ਪਹਿਲਾਂ ਕੰਮ ਕਰਨਾ ਸੀ ਉਹ ਕਰਕੇ ਹੀ ਜਾਣਾ ਪਊ, ਭਾਵੇਂ ਛੇ ਵਜੇ ਨੌ ਵਜੇ, ਭਾਵੇਂ ਸੱਤ ਵਜੇ ਨੌ ਵਜੇ। ਗੱਗੂ ਨੂੰ ਮੈਂ ਕਿਹਾ ਨਿਬੇੜ ਕੇ ਜਾਣਾ, ਤੇ ਹੌਸਲਾ ਦੇ ਕੇ ਮੰਡਾ ਲਿਆ ਵੀ ਗੱਭਰੂ। ਹੋ ਖੜਾ ਗੱਗੂ ਇੱਕ ਅਗਲੇ ਅਗਲੇ ਖੇਤ 'ਚ, ਅਗਲੇ ਖੇਤ 'ਚ।
ਕਿਉਂ ਗੱਪ ਮਾਰੀ ਹੁੰਦਾ, ਕਿਉਂ ਗੱਪ ਮਾਰਿਆ ਹੁੰਦਾ?
ਹਾਂ ਦੱਸ ਦੱਸ ਫਿਰ
ਤੂੰ ਹੀ ਗੱਪ ਮਾਰੀ ਜਾਂਦਾ ਰਹਿਣਾ ਗਾ। ਅੱਗੇ ਹੌਸਲਾ ਦੇ ਕੇ ਮੁੜਾ ਲਿਆ, ਮੈਂ ਤਾਂ ਆਪ ਹੀ ਲੱਗਿਆ ਰਹਿਣਾ।
ਹੌਸਲਾ ਤਾਂ ਫਿਰ ਦੇਖੋ, ਉਦੋਂ ਵੀ ਦੁਪਹਿਰ ਤੋਂ ਪਹਿਲਾਂ ਵੀ ਹੌਸਲਾ ਦਿੱਤਾ ਸੀ ਨੌਜਵਾਨ ਨੂੰ, ਤੇ ਉਦੋਂ ਹੌਸਲਾ ਇਹ ਫੜਿਆ ਨਹੀਂ ਗੱਲ ਕਰੇ ਨੇ ਉਦੋਂ, ਤੇ ਮੈਂ ਕਿਹਾ ਚੱਲ ਕੋਈ ਨਹੀਂ। ਇੱਧਰ ਦੇ ਗੇੜਾ, ਇੱਥੇ ਆਹ ਖੜਾ ਕੱਖ, ਇੱਕ ਉਹ ਅੱਗੇ ਰਹਿ ਗਿਆ। ਹੂੰ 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 ਓਏ ਤੂੰ ਕਿੱਧਰ ਜਾਂਦੀ ਆ ਕਰਮਾਂ ਵਾਲੀਏ? ਪੰਜ ਵੱਜ ਕੇ ਦਸ ਮਿੰਟਾਂ ਦਾ ਵੇਲਾ ਹੋ ਗਿਆ ਤੇ ਮੌਸਮ ਦੇਖੋ। ਤੇ ਅੱਜ ਅਸੀਂ ਮੌਸਮ ਬਾਰੇ ਕੋਈ ਟਿੱਪਣੀ ਨਹੀਂ ਕਰਦੇ ਕਿ ਕਣੀਆਂ ਆਉਣਗੀਆਂ ਨਾ ਆਉਣਗੀਆਂ, ਕੋਈ ਅੰਦਾਜ਼ਾ ਨਹੀਂ ਲਾਉਂਦੇ। ਕੁਦਰਤ ਆ ਤੇ ਵਾਹਵਾ ਚਿਰ ਦੇ ਗਾਜੇ ਮਾਜੇ ਕਰੀ ਜਾਂਦਾ ਰੱਬ। ਜਦੋਂ ਦੇ ਪਾਣੀ ਪੀਣ ਬੈਠੇ ਉਦੋਂ ਇੱਕਦਮ ਬਸ ਇੱਧਰ ਹੀ ਝਾਕੇ ਤੇ ਬਸ ਇੱਧਰੋਂ ਘੱਟ ਜੀ ਬਣੀ ਆਉਂਦੀ ਆ ਬਠਿੰਡੇ ਨੂੰ ਤੇ ਸਰਸੇ ਵੱਲ ਨੂੰ ਤੁਰੀ ਜਾਂਦੀ ਹੈ। ਤੇ ਭਾਈ ਸਾਹਿਬ ਸੂਰਜ ਹੋਰੇ ਸਤਿ ਸ੍ਰੀ ਅਕਾਲ ਕਰਨ ਲੱਗੇ ਆ। ਲੰਮਾ ਚੌੜਾ ਕੰਮ ਹੋਊਗਾ ਮੈਨੂੰ ਲੱਗਦਾ ਸ਼ਾਇਦ ਫਿਰ ਇਹ ਤੜਕੇ ਦੇਖੂ ਭਾਈ ਸੂਰਜ ਇੱਧਰਲੇ ਪਾਸਿਓਂ, ਤੇ ਹੁਣ ਦੂਜੇ ਗੇ ਦੇਸ਼ ਨੂੰ ਜਾਣਾ ਭਾਈ। ਸਤਿ ਸ੍ਰੀ ਅਕਾਲ ਸੂਰਜ। ਚੱਲ ਥੋੜ੍ਹੀ ਜਿਹੀ ਸ਼ਾਂਤੀ ਹੋ ਗਈ, ਕੂਲ ਡਾਊਨ। ਚੱਲ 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 ਚੱਲ। ਦੇਖੀ ਓਏ ਤੇਰੇ ਬੰਨੇ ਹਰਾ ਆ ਗਿਆ ਸੀ।
ਉਹ ਏਡੀ ਵੱਡੀ ਕੰਜ ਹੋ ਗੱਗੂ, ਸੱਪ ਨਹੀਂ ਹੈਗਾ, ਕੰਜ ਆ ਗਈ। ਇਹ ਪਹਿਲਾਂ ਦੀ ਲਾਹੀ ਆ, ਬੋਦੀ ਹੋ ਰਹੀ ਆ, ਲੈ ਅੱਖਾਂ ਨਾਲ ਲਾ ਲਾ। ਵਾਹਿਗੁਰੂ, ਖਾਸਾ ਲੰਮਾ ਚੋਬਰ ਓਏ। ਜੋੜੀ ਤੋੜਤੀ ਗਏ।
ਆ ਪਿਆ।
ਚੰਗਾ ਜਰਮਾਨਾ ਸੱਪ ਸੀ ਹਨਾ ਉਹ ਬਾਬਾ। ਇੱਥੋਂ ਤੰਗ ਹੋ ਕੇ ਲਾਹੀ ਆ ਵਿਚਾਰੇ ਨੇ, ਇਕੱਠੀ ਹੋਈ ਪਈ ਆ ਉਹ। ਇਹ ਐ ਵਾਹਿਗੁਰੂ। ਲੈ ਇੱਥੇ ਬਹਿ ਜਾ ਭਰਾਵਾ, ਸੱਪ ਸਿਆਣ ਕੇ ਲੈ ਜੂਗਾ ਤੈਨੂੰ। ਹਾਂ, ਖੇਤੋਂ ਘਰ ਵਾਪਸੀ ਹੋ ਗਈ। ਅਰੇ ਆਇਆ ਤਾਜ, ਇਹ ਆ ਫਿਰਦੇ ਆ ਦੋਨੇ ਜਣੇ ਮਸਤ ਹੋਏ। ਤੇ ਆਹ ਦੇਖ ਤੜਕੇ ਦੀ ਵੀਡੀਓ ਇਹਦੀ ਮੈਂ ਪਾਪੇ ਵਾਲੇ ਫੋਨ ਤੇ ਰਿਕਾਰਡ ਕਰ ਲਈ ਤੇ ਇਹਨੂੰ ਦਿਖਾਉਨੇ ਆ ਇਹ ਕਿਵੇਂ ਚੱਲੂਗੀ। ਉਰੇ ਆਇਆ, ਸੰਗਦਾ ਕਾਹਨੂੰ ਹੁਣ?
ਬੇਸ਼ਰਮ।
ਲੈ ਸਹਿਜ, ਅੱਛੀ ਭਤੀਜੀ ਕਣੀਆਂ ਡਿੱਗਣ ਲੱਗ ਗਈਆਂ ਨਾ। ਉਰੇ ਆ ਜਾਓ।
ਮਾੜੀਆਂ ਮਾੜੀਆਂ ਕਰਨਾ ਡਿੱਗਦੀਆਂ।
ਐਂ ਦੱਸੋ ਬਟ ਐਂ ਦੱਸੋ ਅੱਛੇ ਭਤੀਜੇ, ਰੋਂਦਾ ਕਾ ਤੁਸੀਂ ਤੜਕੇ?
ਮੈਂ ਨਾ ਬੜਾ ਟਾਈਮ ਭੇਜਣ ਅੱਜ ਨਾ ਥੋੜਾ ਜਿਹਾ ਟਾਈਮ ਦੇਤਾ।
ਬਾਹਲਾ ਟਾਈਮ ਨਹੀਂ ਭੇਜਿਆ ਕੋ ਮੈਮ ਕੁਛ ਕਹਿੰਦੇ ਹੁੰਦੇ ਆ?
ਦੇਖੀ
ਮੈਡਮ ਕੀ ਹੋ ਗਿਆ?
ਨੇਲ
ਹਾਂ ਹੈ ਸਹਿਜ, ਓਏ ਓ ਓਏ ਉਰੇ ਆ।
ਦੱਸਾਂ ਕਿੱਥੋਂ ਲਾਈ ਹੈਗੀ?
ਮੈਡਮ ਕੁਛ ਕਹਿੰਦੇ ਤਾਂ ਨਹੀਂ ਹੁੰਦੇ ਤੈਨੂੰ?
ਦੱਸਾਂ ਕਿੱਥੋਂ ਲਾਈ ਹੈ ਚਾਚਾ?
ਹਾਂ।
ਇਹ ਉਹਨੇ ਲਾਈ ਸੀਗੀ, ਕੀ ਕਹਿੰਦੇ ਹੁੰਦੇ ਆ, ਦੀਦੀ ਨੇ।
ਉਰੇ ਆ, ਗੱਲ ਕਰਦੇ ਆਪਾਂ। ਠੀਕ ਹੈ। ਹਾਂ ਇੱਧਰ ਦੱਸ, ਇੱਧਰ ਜਾ ਕੈਮਰੇ ਨੂੰ ਜਾ ਕੇ ਦੱਸੋ, ਮੈਡਮਾਂ ਕੁਛ ਕਹਿੰਦੇ?
ਕਿਹੜੀ? ਹਾਂ, ਬਿਊਟੀ ਪਾਰਲਰ ਤੋਂ ਲਵਾ ਕੇ ਕੁਝ ਵੀ ਨਹੀਂ ਹੁੰਦਾ।
ਕੁਛ ਵੀ ਨਹੀਂ ਕਹਿੰਦੀਆਂ, ਫਿਰ ਸਕੂਲ ਜਾਣ ਤੋਂ ਕਦੋਂ ਡਰਦਾ ਹੁੰਦਾ ਹੈ? ਉਹ ਵੇਖ ਬੱਦਲ ਗੱਜੀ ਜਾਂਦਾ ਹਨਾ, ਕਣੀਆਂ ਆਉਣਗੀਆਂ, ਮੀਂਹ ਆਊਗਾ।
ਹਾਂ ਹਾਂ।
ਹਾਂ ਫਿਰ ਐਂ ਦੱਸ, ਮੈਡਮਾਂ ਕੁਛ ਕਹਿੰਦੀਆਂ ਹੁੰਦੀਆਂ ਤੈਨੂੰ?
ਕੁਝ ਵੀ ਨਹੀਂ ਕਹਿੰਦਾ।
ਫਿਰ ਸਕੂਲ ਜਾਣ ਤੋਂ ਕਦੋਂ ਡਰਦਾ ਹੁੰਦਾ?
ਨਿੱਕਾ ਹੁੰਨਾ ਮੈਂ।
ਨਿੱਕਾ ਹੁੰਨਾ ਮੈਂ। ਹੁਣ ਤੈਨੂੰ ਛੁੱਟੀਆਂ ਦਵਾ ਦਿਆਂਗੇ ਦੋ ਤਿੰਨ ਦਿਨ, ਠੀਕ ਹੈ? ਮੈਂ ਹੱਥ ਮਿਲਾਇਆ ਫਿਰ।
ਵਿਆਹ ਤੇ ਆਣਾ ਨੱਚੂਗਾ।
ਤੜਕੇ ਤਾਂ ਨੱਚਿਆ ਨਹੀਂ।
ਐ ਦੇਖ, ਹਾਂ ਪੂਰਾ ਮਸਤ ਹੋਇਆ ਫਿਰਦਾ ਹੁਣ। ਤੇ ਖੈਰ ਸ਼ਾਮਾਂ ਸਮਾਂ ਸ਼ਾਮ ਦੇ ਸੱਤ ਕੁ ਵਜੇ ਇਸ ਟਾਈਮ ਤੇ ਊਂ ਹਨੇਰ ਘੁੱਪ ਜਿਹਾ ਹੋ ਗਿਆ ਕੰਮ, ਇਧਰਲੇ ਪਾਸੇ ਹੀ ਟੱਪ ਗਿਆ ਉਹ ਬੱਦਲ ਜਿਹਾ। ਕੋਈ ਟਾਈਮ ਟੱਲੀ ਕਣੀ ਜੀ ਇਹ ਡਿੱਗੀ ਜਾਂਦੀ ਆ ਹਲਕੀ ਫੁਲਕੀ, ਭੂਰ ਜੀ ਵਰਗਾ ਕੰਮ ਜਾਂ ਕੋਈ ਨਾ ਤਾਂ ਅੱਜ ਡਿੱਗ ਪੋਗੇ। ਤੇ ਐ ਲੈ ਤੜਕੇ ਤੂੰ ਸਤਿ ਸ੍ਰੀ ਅਕਾਲ ਨਹੀਂ ਬੁਲਾਈ, ਹੁਣ ਬੁਲਾ ਦੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਹਾਂ, ਕੱਲ ਤੋਂ ਕਦੇ ਹੱਸ ਕੇ ਸਕੂਲ ਜਾਇਆ ਕਰੂੰਗਾ।
ਹੱਸ ਕੇ ਸਕੂਲ ਜਾਇਆ ਕਰੂੰ।
ਖੰਭ ਮਾਰ ਕੇ ਵੀ?
ਹਾਂ।
ਕਿਹਦੇ ਵਾਂਗੂ, ਕਿਹਦੇ ਵਾਂਗੂ?
ਮੈਂ ਸਿੱਧੂ ਮੂਸੇਵਾਲਾ ਮੰਨ ਲਿਆ।
ਬਣ ਗਿਆ ਸਿੱਧੂ ਮੂਸੇਵਾਲਾ। ਠੀਕ ਹੈ ਜੀ, ਬਹੁਤ ਸਾਰਾ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਬਹੁਤ ਸਾਰਾ ਪਿਆਰ ਸਤਿਕਾਰ, ਜੁੜੇ ਰਹੋ channel ਦੇ ਨਾਲ, ਲਾਈਕ ਸ਼ੇਅਰ subscribe ਜਰੂਰ ਕਰਿਓ। ਨਵੇਂ ਆਏ ਤਾਂ ਹੋ ਸਕਿਆ ਤਾਂ ਅੱਗੇ ਇੱਕ ਆਪਣੇ ਮਿੱਤਰ ਪਿਆਰੇ ਨੂੰ ਕਿਸੇ ਨੂੰ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਲਾਈਕ ਵਾਲਾ ਅੰਗੂਠਾ ਇਹ ਦੱਬ ਦਿਓ। ਤੇ ਬਾਕੀ ਤਾਜ ਬੋਲੂਗਾ ਹੁਣ।
ਬਾਕੀ ਬਾਕੀ ਬਾਕੀ।
ਕੀ ਕਹਿੰਦੇ ਹੁੰਦੇ ਆਪਾਂ ਵੀਡੀਓ ਐਂਡ ਕਰਨ ਵੇਲੇ?
ਐਂਡ ਕਰਨ ਵੇਲੇ
ਹਾਂ, ਧੰਨਵਾਦ, ਲਾਈਕ ਬੋਲ ਕੇ ਗਏ ਆਪੇ।
ਧੰਨਵਾਦ, ਲਾਈਕ ਲਾਈਕ ਸ਼ੇਅਰ ਪਹਿਲਾਂ ਲੱਗਦਾ। ਮਿਲਦੇ ਹਾਂ ਸਾਡੇ ਨਵੇਂ ਵਲੋਗ 'ਚ।
ਠੀਕ ਹੈ ਜੀ, ਮਿਲਦੇ ਹਾਂ ਕੱਲ ਨੂੰ ਸਵੇਰੇ ਸੱਤ ਵਜੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।